ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਇੱਕ ਬੁੱਢੇ ਆਦਮੀ ਦੀ ਕਹਾਣੀ। ਪਿੰਡ ਦੇ ਇੱਕ ਕੋਨੇ ਵਿੱਚ ਰਹਿੰਦਾ ਇੱਕ ਬੁੱਢਾ ਆਦਮੀ ਸੀ, ਜਿਸ ਦਾ ਨਾਮ ਬਲਬੀਰ ਸੀ। ਉਸ ਦੀ ਉਮਰ ਸੱਤਰ ਸਾਲ ਤੋਂ ਵੱਧ ਸੀ, ਪਰ ਉਸ ਦਾ ਚਿਹਰਾ ਹਮੇਸ਼ਾ ਚਮਕਦਾ ਰਹਿੰਦਾ ਸੀ। ਕਈ ਲੋਕ ਉਸ ਦੀ ਜ਼ਿੰਦਗੀ ਦੇ ਸਫ਼ਰ 'ਤੇ ਹੱਸਦੇ ਸਨ, ਕਿਉਂਕਿ ਉਸ ਨੇ ਹਮੇਸ਼ਾ ਗਰੀਬੀ ਅਤੇ ਦੁੱਖਾਂ ਨਾਲ ਗੁਜ਼ਾਰਾ ਕੀਤਾ ਸੀ। ਪਰ ਬਲਬੀਰ ਦੀ ਕਹਾਣੀ ਵਿੱਚ ਇੱਕ ਇਹੋ ਜਿਹਾ ਸੱਚ ਲੁਕਿਆ ਸੀ, ਜੋ ਹਰ ਕਿਸੇ ਨੂੰ ਜੀਵਨ ਦੇ ਅਸਲ ਮਾਇਨੇ ਦੱਸਦਾ ਹੈ। ਬਲਬੀਰ ਦਾ ਬਚਪਨ ਬਹੁਤ ਗਰੀਬੀ ਵਿੱਚ ਬੀਤਿਆ। ਉਸ ਦੇ ਮਾਤਾ-ਪਿਤਾ ਮਜ਼ਦੂਰੀ ਕਰਦੇ ਸਨ ਤੇ ਉਹ ਖੁਦ ਵੀ ਛੋਟੀ ਉਮਰ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਸਕੂਲ ਜਾਣਾ ਉਸ ਲਈ ਇੱਕ ਸੁਪਨਾ ਸੀ, ਪਰ ਬਲਬੀਰ ਨੇ ਕਦੇ ਹਾਰ ਨਹੀਂ ਮੰਨੀ। ਉਹ ਮਜ਼ਦੂਰੀ ਦੇ ਨਾਲ-ਨਾਲ ਪੜ੍ਹਨ ਦਾ ਯਤਨ ਕਰਦਾ ਸੀ। ਰਾਤ ਨੂੰ ਜਦੋਂ ਸਾਰੇ ਸੌਂ ਜਾਂਦੇ, ਬਲਬੀਰ ਦੀਵੇ ਦੇ ਚਾਨਣੇ ਆਪਣੀਆਂ ਕਿਤਾਬਾਂ ਪੜ੍ਹਦਾ ਸੀ। ਜਦੋਂ ਬਲਬੀਰ ਨੌਜਵਾਨ ਹੋਇਆ, ਉਸ ਨੇ ਨਕਸ਼ਾ ਬਣਾਉਣ ਦਾ ਕੰਮ ਸਿੱਖਿਆ। ਪੈਸੇ ਘੱਟ ਮਿਲਦੇ ਸਨ, ਪਰ ਉਸ ਨੇ ਆਪਣੇ ਕੰਮ ਨੂੰ ਮਿਹਨਤ ਅਤੇ ਇਮਾਨਦਾਰੀ ਨਾਲ ਕਰਨਾ ਜਾਰੀ ਰੱਖਿਆ। ਪਰ ਜ਼ਿੰਦਗੀ ਨੇ ਉਸ ਦੀ ਕਠਿਨਾਈਆਂ ਘਟਾਉਣ ਦੀ ਬਜਾਏ ਹੋਰ ਵਧਾ ਦਿੱਤੀਆਂ। ਇੱਕ ਹਾਦਸੇ ਵਿੱਚ ਉਸ ਦੇ ਪਿਤਾ ਦਾ ਦੇਹਾਂਤ ਹੋ ਗਿਆ। ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਬਲਬੀਰ ਦੇ ਮੋਢਿਆਂ 'ਤੇ ਆ ਗਈ। ਕਈ ਸਾਲਾਂ ਤੱਕ ਉਹ ਹੰਭਦੇ ਰਹੇ, ਪਰ ਜੋ ਵੀ ਬਲਬੀਰ ਨੂੰ ਜਾਣਦਾ ਸੀ, ਇਹ ਬੰਦਾ ਦੁੱਖਾਂ ਨੂੰ ਹੱਸ ਕੇ ਸਹਿਣਾ ਜਾਣਦਾ ਹੈ। ਇੱਕ ਦਿਨ ਪਿੰਡ ਦੇ ਨੌਜਵਾਨ ਉਸ ਨੂੰ ਪੁੱਛਣ ਆਏ, "ਬਾਬਾ ਜੀ, ਤੁਸੀਂ ਕਿਵੇਂ ਹਮੇਸ਼ਾ ਹੱਸਦੇ ਹੋ, ਜਦੋਂ ਤੁਹਾਡੇ ਜੀਵਨ ਵਿੱਚ ਇੰਨੀਆਂ ਪਰੇਸ਼ਾਨੀਆਂ ਹਨ?" ਬਲਬੀਰ ਨੇ ਹੌਲੀ-ਹੌਲੀ ਹੱਸਦੇ ਹੋਏ ਕਿਹਾ, "ਪੁੱਤਰੋ, ਜ਼ਿੰਦਗੀ ਇੱਕ ਸਮੁੰਦਰ ਵਰਗੀ ਹੈ। ਕਈ ਵਾਰ ਲਹਿਰਾਂ ਸ਼ਾਂਤ ਹੁੰਦੀਆਂ ਹਨ ਅਤੇ ਕਈ ਵਾਰ ਤੂਫ਼ਾਨੀ। ਪਰ ਤੂਫ਼ਾਨਾਂ ਤੋਂ ਡਰ ਕੇ ਜਿਹੜਾ ਸਮੁੰਦਰ ਪਾਰ ਕਰਨਾ ਛੱਡ ਦੇਵੇ, ਉਹ ਕਦੇ ਮੰਜ਼ਿਲ 'ਤੇ ਨਹੀਂ ਪਹੁੰਚਦਾ। ਸੱਚਾਈ ਇਹ ਹੈ ਕਿ ਜ਼ਿੰਦਗੀ ਦੀਆਂ ਮੁਸ਼ਕਲਾਂ ਸਾਨੂੰ ਸਿਖਾਉਣ ਆਉਂਦੀਆਂ ਹਨ ਕਿ ਅਸੀਂ ਕਿਵੇਂ ਮਜ਼ਬੂਤ ਬਣ ਸਕੀਏ।" ਉਸ ਨੇ ਆਪਣਾ ਤਜਰਬਾ ਸਾਂਝਾ ਕੀਤਾ, "ਮੈਂ ਵੀ ਕਈ ਵਾਰ ਹਾਰ ਮੰਨਣ ਦਾ ਸੋਚਿਆ ਸੀ। ਜੇਕਰ ਮੈਂ ਹਾਰ ਮੰਨ ਲੈਂਦਾ ਤਾਂ ਮੇਰੇ ਬੱਚੇ ਮੇਰੇ ਤੋਂ ਕੀ ਸਿੱਖਣਗੇ? ਅਸੀਂ ਦੁੱਖਾਂ ਨੂੰ ਆਪਣੇ ਮਨ ਵਿੱਚ ਵਸਾਉਣ ਦੀ ਬਜਾਏ ਉਹਨਾਂ ਤੋਂ ਸਿੱਖਣਾ ਚਾਹੀਦਾ ਹੈ ਅਤੇ ਹਰ ਸਮੱਸਿਆ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।" ਉਹ ਬੱਚਿਆਂ ਨੂੰ ਕਹਾਣੀ ਦੱਸਣ ਲੱਗਾ, "ਮੈਂ ਇੱਕ ਵਾਰ ਇੱਕ ਜੰਗਲ ਵਿੱਚ ਗਿਆ ਸੀ। ਮੈਨੂੰ ਰਸਤੇ ਵਿੱਚ ਇੱਕ ਰੁੱਖ ਮਿਲਿਆ, ਜਿਸ ਦੀ ਜੜ੍ਹ ਟੁੱਟੀ ਹੋਈ ਸੀ। ਮੈਂ ਸੋਚਿਆ, ਹੁਣ ਇਹ ਰੁੱਖ ਸੁੱਕ ਜਾਵੇਗਾ। ਪਰ ਕੁਝ ਮਹੀਨਿਆਂ ਬਾਅਦ ਜਦੋਂ ਮੈਂ ਵਾਪਸ ਉੱਥੇ ਗਿਆ, ਉਹ ਰੁੱਖ ਨੇ ਆਪਣੀ ਟੁੱਟੀ ਜੜ੍ਹ ਵਿੱਚੋਂ ਨਵੇਂ ਪੱਤੇ ਕੱਢ ਲਏ ਸਨ। ਇਹ ਰੁੱਖ ਸਾਨੂੰ ਸਿਖਾਉਂਦਾ ਹੈ ਕਿ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ।" ਉਸ ਦੀ ਇਹ ਗੱਲ ਸੁਣ ਕੇ ਨੌਜਵਾਨ ਨੇ ਸੋਚਿਆ ਕਿ ਜ਼ਿੰਦਗੀ ਵਿੱਚ ਜੋ ਵੀ ਸਮੱਸਿਆਵਾਂ ਹਨ, ਉਹ ਸਾਨੂੰ ਤਬਾਹ ਕਰਨ ਲਈ ਨਹੀਂ, ਸਾਨੂੰ ਮਜ਼ਬੂਤ ਬਣਾਉਣ ਲਈ ਆਉਂਦੀਆਂ ਹਨ। ਬਲਬੀਰ ਦੀ ਇਹ ਕਹਾਣੀ ਸਾਡੇ ਲਈ ਇੱਕ ਸਿਖਲਾਈ ਹੈ ਕਿ ਜ਼ਿੰਦਗੀ ਦੇ ਹਰ ਇੱਕ ਪਹਿਲੂ ਨੂੰ ਸਵਾਲਾਂ ਦੇ ਨਾਲ ਨਹੀਂ, ਪਰ ਅਭਿਆਸ ਦੇ ਨਾਲ ਜੀਵਨ ਦੇਣਾ ਚਾਹੀਦਾ ਹੈ। ਬਲਬੀਰ ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਚੰਗਾ ਸਮਾਂ ਹੋਵੇ ਜਾਂ ਮਾੜਾ, ਹਮੇਸ਼ਾ ਹਿੰਮਤ ਨਾਲ ਅੱਗੇ ਵਧਦੇ ਰਹੋ। ਕਦੇ ਵੀ ਹਾਲਾਤਾਂ ਨੂੰ ਆਪਣੇ ਉੱਤੇ ਹਾਵੀ ਨਾ ਹੋਣ ਦਿਓ। ਪਰੇਸ਼ਾਨੀਆਂ ਨੂੰ ਸਵੀਕਾਰ ਕਰਕੇ ਉਹਨਾਂ ਨਾਲ ਲੜਨ ਦੀ ਤਾਕਤ ਆਪਣੇ ਅੰਦਰ ਪੈਦਾ ਕਰੋ। ਜ਼ਿੰਦਗੀ ਸਾਨੂੰ ਹਮੇਸ਼ਾ ਸਿਖਾਉਣ ਆਉਂਦੀ ਹੈ ਅਤੇ ਸਿੱਖਣ ਵਾਲਾ ਹੀ ਅਸਲ ਜ਼ਿੰਦਗੀ ਜਿਉਂਦਾ ਹੈ। ਅਤੇ ਜੇਕਰ ਤੁਹਾਨੂੰ ਇਸ ਕਹਾਣੀ ਰਾਹੀਂ ਕੁਝ ਸਿੱਖਣ ਨੂੰ ਮਿਲਿਆ ਹੈ ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਲਿਖ ਕੇ ਜਾਇਓ।